ਪਰ ਸਵਾਲ ਹੁਣ ਇਹ ਬਣਦਾ ਹੈ ਕਿ ਕੀ ਇਹ ਲੋਕ ਸਫਲ ਰਹੇ ਨੇ? ਕੀ ਆਮ ਆਦਮੀ ਪਾਰਟੀ ਇਸ ਮੌਕੇ ਦਾ ਫਾਇਦਾ ਉਠਾ ਸਕੀ ਹੈ? ਕੀ ਇੱਕ ਬਿਹਤਰ ਸਰਕਾਰ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ? ਕੀ ਦੇਣ ਹੈ ਕੇਜਰੀਵਾਲ ਦੀ ਪੰਜਾਬ ਨੂੰ? ਇਹ ਸਵਾਲ ਸਭ ਤੋਂ ਅਹਿਮ ਨੇ ਜੋ ਪੁੱਛੇ ਜਾਣੇ ਚਾਹੀਦੇ ਹਨ, ਪਰ ਜਿਨ੍ਹਾਂ ਦੀ ਚਰਚਾ ਨਹੀਂ ਹੁੰਦੀ। ਕੀ ਪੰਜਾਬ ਪੂਰੇ ਤਰੀਕੇ ਨਾਲ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਹੈ? ਰਿਸ਼ਵਤਖੋਰੀ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ? ਕੀ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇੱਕ ਬਿਹਤਰ ਇਲਾਜ ਮਿਲ ਰਿਹਾ ਹੈ, ਮੁਫਤ ਇਲਾਜ ਮਿਲ ਰਿਹਾ ਹੈ, ਜਾਂ ਹਜੇ ਵੀ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਦੀ ਬਜਾਏ ਪ੍ਰਾਈਵੇਟ ਹਸਪਤਾਲਾਂ ਵੱਲ ਮੂੰਹ ਕਰਨਾ ਪੈ ਰਿਹਾ ਹੈ, ਜਿੱਥੇ ਇਲਾਜ ਬਹੁਤ ਮਹਿੰਗਾ ਹੈ? ਕੀ ਕੋਈ ਇਹੋ ਜਿਹਾ ਫਰਕ ਦੇਖਣ ਦੇ ਵਿੱਚ ਆਇਆ ਹੈ ਕਿ ਸਰਕਾਰੀ ਹਸਪਤਾਲਾਂ ਦੀ ਸਥਿਤੀ ਬਿਹਤਰ ਹੋ ਗਈ ਹੋਵੇ, ਉੱਥੇ ਬਿਹਤਰ ਇਲਾਜ ਮਿਲਣ ਲੱਗ ਗਿਆ ਹੋਵੇ? ਕੀ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਸਿੱਖਿਆ ਦਾ ਮਿਆਰ ਉਹ ਚੰਗਾ ਹੋਇਆ ਹੈ, ਬਿਹਤਰ ਹੋਇਆ ਹੈ? ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਕੀ ਉਹ ਬਿਹਤਰ ਭਵਿੱਖ ਦੀ ਕਾਮਨਾ ਕਰ ਰਹੇ ਨੇ? ਕੀ ਉਹਨਾਂ ਦਾ ਪ੍ਰਦਰਸ਼ਨ, ਜਿਹੜੇ ਐਂਟਰੈਂਸ ਟੈਸਟ ਹੁੰਦੇ ਨੇ, ਮੁਕਾਬਲੇ ਹੁੰਦੇ ਨੇ, ਕੰਪੀਟੀਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਪਹਿਲਾਂ ਨਾਲੋਂ ਬਿਹਤਰ ਹੋਇਆ ਹੈ? ਕੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪਹਿਲਾਂ ਨਾਲੋਂ ਬਿਹਤਰ ਹੋ ਗਈ ਹੈ? ਕੀ ਪੰਜਾਬ ਦੇ ਵਿੱਚ ਨਸ਼ਾ ਘਟ ਗਿਆ ਹੈ? ਬੰਦ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ।